ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਅੱਜ ਭਰਾਵੋ ਆਪਾਂ ਆਇਆਂਗੇ ਧਨੌਲੇ ਸ਼ਹਿਰ ਦੇ ਵਿੱਚ ਬੱਸ ਸਟੈਂਡ ਦੇ ਸਾਹਮਣੇ ਲਛਮਣ ਜੂਸ ਵਾਲੇ ਦੇ ਨਾਲ। ਆਹ ਸਾਡੇ ਬਜ਼ੁਰਗ ਪਝੱਤਰ ਸਾਲ ਲਗਭਗ ਇਹਨਾਂ ਦੀ ਉਮਰ ਹੈ। ਭਰਾਵੋ, ਜੋੜੇ ਗੰਢਣ ਦਾ ਕੰਮ ਕਰਦੇ ਨੇ। ਕਿਸੇ ਨੇ ਕੋਈ ਰਿਪੇਅਰ ਕਰਾਉਣੀ ਹੋਵੇ, ਮੈਨੂੰ ਅੰਕਲ ਨੂੰ ਮਿਲ ਕੇ ਬੜਾ ਮਨ ਨੂੰ ਸਕੂਨ ਮਿਲਿਆ। ਤੇ ਭਰਾਵੋ, ਇੱਥੇ ਕੀ ਆ, ਬਹੁਤ ਨੌ ਘੱਟ ਰੇਟਾਂ ਤੇ, ਨਾਰਮਲ ਰੇਟਾਂ ਤੇ ਇੰਨਾ ਵਧੀਆ ਕੰਮ ਕਰਦੇ ਨੇ। ਤੁਸੀਂ ਸੁਣ ਕੇ ਭਰਾਵੋ ਹੈਰਾਨ ਹੋ ਜਾਓਗੇ। ਮੈਂ ਬੇਟੇ ਦੇ ਸਲੀਪਰ ਸੈੱਟ ਕਰਾਏ ਸੀਗੇ, ਕੰਮ ਸੀ ਪੰਜਾਹ ਰੁਪਈਆਂ ਦਾ ਤੇ ਅੰਕਲ ਨੇ ਮੰਗੇ ਨੇ ਵੀਹ ਰੁਪਏ ਸਿਰਫ। ਭਰਾਵੋ, ਮੈਂ ਤਾਂ ਅੰਕਲ ਨੂੰ ਵੱਧ ਹੀ ਦੇ ਕੇ ਆਇਆ। ਤਾਂ ਭਰਾਵੋ, ਨਾਲ ਤਾਂ ਬਜ਼ੁਰਗਾਂ ਦੀ ਹੈਲਪ ਹੋ ਜਾਂਦੀ ਆ। ਅੱਜ ਇੰਨੀ ਗਰਮੀ ਦੇ ਵਿੱਚ, ਮਤਲਬ ਪੰਤਾਲੀ ਤੋਂ ਛਿਆਲੀ ਡਿਗਰੀ ਟੈਂਪਰੇਚਰ ਹੈ, ਧੁੱਪ ਦੇ ਵਿੱਚ ਬਾਪੂ ਆਪਣਾ ਇੱਥੇ ਬੈਠਦਾ ਗਾ ਬੱਸ ਸਟੈਂਡ ਧਨੌਲੇ ਬੱਸ ਸਟੈਂਡ ਦੇ ਸਾਹਮਣੇ ਤੇ ਇੰਨਾ ਘੈਂਟ ਕੰਮ ਕਰਦਾ। ਆਪਣੇ ਬੱਚਿਆਂ ਦੇ ਅਕਸਰ ਹੀ ਬੂਟ ਵਗੈਰਾ ਸਕੂਲ ਵਾਲੇ ਟੁੱਟ ਜਾਂਦੇ ਨੇ ਭਰਾਵੋ, ਆਪਾਂ ਹੀ ਛੱਡ ਦਿੰਦੇ ਆ ਤੇ ਪੈਸੇ ਵੱਧ ਮੰਗ ਲੈਂਦੇ ਨੇ। ਤੁਸੀਂ ਇਹਨਾਂ ਅੰਕਲ ਤੋਂ ਸਮਰਾ ਕੇ ਦੇਖਿਓ, ਮਤਲਬ ਭਰਾਵੋ ਖਰਾਬ ਹੀ ਟੁੱਟ- ਟੁੱਟਣੇ ਨਹੀਂ ਹੈਗੇ, ਇੰਨੇ ਘੈਂਟ ਸਮਾਰਦਾ ਗਾ। ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਤਾਂ ਕੋਈ ਤਾਂ ਜੋ ਅੰਕਲ ਦੀ ਹੈਲਪ ਹੋ ਸਕੇ ਭਰਾਵੋ। ਨਾਲੇ ਆਪਾਂ ਅੰਕਲ ਨਾਲ ਗੱਲਾਂ ਬਾਤਾਂ ਕਰਾਂਗੇ, ਸੁਣਾਵਾਂਗੇ ਤੁਹਾਨੂੰ ਵੀ ਪੁਰਾਣੇ ਬਜ਼ੁਰਗਾਂ ਦੀਆਂ ਗੱਲਾਂ ਕਿੰਨੀਆਂ ਘੈਂਟ ਹੁੰਦੀਆਂ ਨੇਗੀਆਂ। ਪੂਰੇ ਅੰਕਲ ਦੇ ਅੰਕੜੇ ਕੱਢੇ ਹੋਏ ਨੇ ਪੂਰੇ। ਅੱਜ ਤੁਹਾਨੂੰ ਗੱਲਾਂ ਬਾਤਾਂ ਕਰਾਉਣੇ ਆ, ਗੌਰ ਨਾਲ ਸੁਣਿਓ।
ਖਤਮ ਹੋ ਗਿਆ। ਇਹ ਗੱਲ ਝੂਠ ਹੈ ਬਾਈ?
ਜਮਾਂ ਸਹੀ ਗੱਲ ਹੈ। ਅੰਕਲ ਕਾਮਯਾਬ ਹੋਣਗੇ ਤੋਪੇ ਲਾਏ?
ਹਾਂ ਹਾਂ, ਅਸੀਂ ਰੋਜ਼ ਹੀ ਲਾਉਂਦੇ ਹਾਂ ਤੇ
ਉਹਨੇ ਇਧਰ ਨਵੇਂ ਲਏ ਨੇ, ਮਤਲਬ ਇਹਨੇ ਜਾਣਾ ਹਿਮਾਚਲ ਦੇ ਵਿੱਚ, ਉੱਥੇ ਆਪਣੇ ਨੂੰ ਤੈਨੂੰ ਪਤਾ ਇੱਕ ਤਾਂ ਆਪਣਾ ਪੱਧਰ ਆ ਆ ਗਿਆ, ਉਧਰ ਉਚਾਈ ਹੁਣ ਪਹਾੜੀ ਏਰੀਆ ਆ ਗਿਆ।
ਹੂੰ
ਸਿਰੇ ਹਿਲਦੇ ਤਾਂ ਨਹੀਂ ਇਹ ਨਾ ਚੌਦੇ ਚੌਦੇ ਤਾਂ ਨਹੀਂ ਇਹ?
ਨਾ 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 ਨਾ, ਨਹੀਂ, ਜਿਵੇਂ ਮਰਜ਼ੀ ਕਰ। ਹੁਣ ਗੌਰਮੈਂਟ ਨੇ ਕੰਮ ਸੀ ਗਰੀਬ ਵਾਲੇ, ਉਹ ਖਤਮ ਕਰ ਦਿੱਤੇ।
ਖਤਮ ਕਰਤੇ, ਸਹੀ ਗੱਲ ਆ।
ਨਹਿਰੀ ਮਹਿਕਮਾ ਸੀ, ਉਹ ਖਤਮ ਕਰਤਾ। ਸੜਕ ਨਾ ਜੀ, ਉਹ ਖਤਮ। ਹਸਪਤਾਲਾਂ 'ਚ ਡੰਗਰਾਂ ਦਾ ਹੋਇਆ, ਬੰਦਿਆਂ ਦਾ, ਉਹਦੇ ਵਿੱਚ ਗ- ਗਰੀਬ ਗੁਜ਼ਾਰਾ ਕਰ ਲੈਂਦਾ ਸੀ, ਉਹ ਖਤਮ ਕਰ।
ਹਾਂਜੀ ਹਾਂ,
ਹੁਣ ਕੀ ਕਰੂਗਾ ਮਜ਼ਦੂਰ? ਅੱਛਾ,
ਜਦ ਕਿ ਹੱਥੀਂ ਲੇਬਰ ਦਾ ਖਤਮ ਕਰਦੇ ਸਾਰੀ, ਮਸ਼ੀਨੀ ਯੁੱਗ, ਸਾਰਾ ਯੁੱਗ ਮਸ਼ੀਨੀ ਆ ਗਿਆ।
ਮਸ਼ੀਨੀ ਆ ਗਿਆ। ਆ ਰਕਸ਼ੇ ਵਾਲੇ ਸੀ, ਪਹਿਲਾਂ ਗੁਜ਼ਾਰਾ ਕਰ ਲੈਂਦੇ ਸੀ। ਹੁਣ ਕੀ ਸੀ, ਕੋਈ ਜਾ ਕੇ ਇਹੋ ਜਿਹਾ ਟੈਂਪੂ ਲਿਆਉਂਦਾ, ਟੈਂਪੂ ਨੂੰ ਕਿੰਨੀ ਕੁ ਸਵਾਰੀ ਮਿਲੂਗੀ ਜ਼ਿਆਦੇ ਹੋਵੇ?
ਹਾਂ, ਬੈਂਟ ਬੈਟਰੀ ਵਾਲਾ ਆ ਗਿਆ ਸਾਰਾ, ਇਲੈਕਟ੍ਰੀਕਲ ਸਿਸਟਮ ਆ ਸਾਰਾ।
ਹਾਂ, ਹੁਣ ਤੂੰ ਐਂ ਲਾ ਲੈ, ਕਿੰਨੀ ਕੁ ਸਵਾਰੀ ਮਿਲਦੀ?
ਹਾਂ,
ਹੁਣ ਘੱਟ ਤੋਂ ਘੱਟ ਧਨੌਲੇ ਧਨੌਲੇ ਦੇ ਵਿੱਚ ਵੀਹ ਹੋਣਗੇ।
ਹਾਥੀ ਇੱਕ ਦੂਜੇ ਸਕੂਟਰੀਆਂ ਆਈਆਂ।
ਹਾਂ ਹਾਂ, ਫੋਰ ਵੀਲਰ।
ਅੱਛਾ, ਫੋਰ ਵੀਲਰ, ਠੀਕ ਹੈ।
ਇਹ ਹੁਣ ਰਕਸ਼ੇ ਵਾਲੀ ਦਾ ਉਹ ਵੀ ਜਿਹੜਾ ਵਿਚਾਰਾ ਟਾਈਮ ਪਾਸ ਕਰਦਾ ਸੀ, ਉਹ ਖ- ਖਤਮ ਹੋ ਗਿਆ।
ਹੂੰ,
ਬਸ ਕੀ ਕਰੂ ਮਜ਼ਦੂਰ? ਅੱਛਾ, ਸਾਡਾ ਕੰਮ ਹੈ, ਉਹ ਸਾਰਾ ਖਤਮ ਹੋ ਗਿਆ।
ਖਤਮ ਹੋਇਆ,
ਸਾਡਾ ਕੰਮ ਵੀ ਖਤਮ ਹੋ ਗਿਆ।
ਖਤਮ ਵਾਲਾ, ਹਾਂ ਸਹੀ ਗੱਲ ਹੈ। ਰਿਪੇਅਰ ਦਾ ਟੋਟਲ ਕੰਮ ਹੀ ਖਤਮ ਕਰਤਾ ਜੀ।
ਹਾਂਜੀ, ਛੋਟੇ ਮਜ਼ਦੂਰ ਦਾ ਹੁਣ ਐਂ ਲਾ ਲੈ, ਅੱਜ ਆ ਲੈ ਕੇ ਗਿਆ, ਕੀ ਹੈ, ਦਸ ਰੁਪਏ ਦਾ ਕੰਮ ਕਰਦੇ, ਵੀਹ ਦਾ ਕਰ।
ਆਹ ਡੈਕਾਂ ਡੋਕਾਂ ਦਾ, ਵੈਲਡਿੰਗ ਦਾ ਸਾਰਾ ਕੁਛ। ਹਾਂ।
ਇਹ ਜਿਹੜਾ ਚਮੜੇ ਦਾ ਜੋੜਾ ਸੀ, ਉਹਦੇ 'ਚ ਜੇ ਟਾਕੀ ਵੀ ਲਾਉਂਦੇ ਤੇ ਘੱਟ ਤੋਂ ਘੱਟ ਅਗਲਾ ਚਾਲੀ ਪੰਜਾਹ ਰੁਪਏ ਦੇ ਕੇ ਜਾਂਦਾ, ਨਾ ਟਾਕੀ ਲੱਗ।
ਹੂੰ।
ਉਹ ਸਾਰਾ ਖਤਮ ਹੋ ਗਿਆ, ਚਮੜਾ ਹੈ ਹੀ ਨਹੀਂ।
ਠੀਕ ਹੈ, ਖਤਮ ਹੋ ਗਿਆ।
ਹੁਣ ਆਹ ਸਿਆਲ ਆ ਜਾਊਗਾ, ਹੁਣ ਚੱਪਲਾਂ ਚੱਲ ਪਈਆਂ, ਉਹ ਉਹ ਦੂਜਾ ਕੱਪੜੇ ਦਾ ਆ ਜਾਊਗਾ।
ਚਾਈਨਾ ਮੇਡ ਆ ਜਾਊਗਾ, ਬਾਕੀ ਚਾਈਨਾ ਮੇਡ ਵੀ ਆ ਜੂ ਨਾ।
ਹਾਂ ਹਾਂ, ਆਓ ਜੀ ਪ੍ਰਧਾਨ ਜੀ। ਨਹੀਂ, ਹਰੇਕ ਪਿੰਡ ਦੇ ਵਿੱਚ ਨਵੇਂ ਜੋੜੇ ਬਣਾਏ ਦਸ ਕਾਰੀਗਰ ਸੀ ਇੱਥੇ, ਜੇ ਦਸ ਸੀ
ਹੈਗੇ ਹੈਗੇ ਸੀ ਦੋ ਤਾਂ ਦੋ ਤਿੰਨ ਤਾਂ ਸਾਡੇ ਪਿੰਡ ਹੈਗੇ ਸੀ, ਵਿਚਾਰੇ ਸਾਡੇ ਕੰਮ ਹੀ ਛੱਡ ਗਏ ਉਹ।
ਉਹ ਪੁਰਾਣੇ ਬਜ਼ੁਰਗ ਕਰਦੇ ਬਈ ਯਾਰ।
ਪਹਿਲਾਂ ਵਾਲਾ ਕਹਿ ਜਾਂਦਾ ਸੀ ਸਿਆਲਾਂ 'ਚ, ਗਰਮੀਆਂ 'ਚ ਵੀ ਮੈਨੂੰ ਸਿਆਲਾਂ 'ਚ ਲੋੜ ਆ ਜੋੜਿਆਂ ਦੀ, ਮੇਰੇ ਹੱਥ ਰੱਖ ਜੋੜਾ ਤਿਆਰ ਰੱਖੀ।
ਸਿਆਲਾਂ 'ਚ ਨਹੀਂ ਕਿ ਗਰਮੀ 'ਚ ਵੀ ਹੁੰਦੇ ਸੀ। ਤੂੰ ਐ ਲਾ ਅੱਗੇ ਚੱਲ,
ਵੀ ਇਹਨਾਂ ਲੋਕ ਬ- ਮਤਲਬ ਹੱਥੀਂ ਕੰਮ ਕਰਾਉਂਦੇ ਸਾਰਾ ਕੁਛ।
ਤੂੰ ਗੱਲ ਮੁਕਾ। ਮੇਰੇ ਕੋਲ ਚਾਰ ਚਾਰ ਬੋਰੀਆਂ ਹਾੜੀ ਦੋਏ ਭਰਦੀਆਂ ਨੇ, ਜਦੋਂ ਅਗਲਾ ਕਹੇ ਤਲੇ ਲਾ ਦੇ, ਇਹਦੀ ਟਾਂਕਾ ਲਾ ਦੇ ਵੀ ਉਹ ਕਰਨਗੇ।
ਅੱਛਾ,
ਅੱਛਾ, ਜਦੋਂ ਹਾੜੀ ਦਾ ਸੀਜ਼ਨ ਲੰਘ ਜਾਂਦਾ, ਫਿਰ ਅਗਲਾ ਨਵੇਂ ਲੈਂਦਾ ਹਰੇਕ ਬੰਦਾ।
ਹਾਂ, ਸਹੀ ਗੱਲ ਆ ਜੀ।
ਉਹ ਨਵੇਂ ਲੈ ਕੇ ਦਸ ਦਿਨ ਪਾ ਕੇ ਤਲੇ ਲਵਾਉਂਦਾ।
ਹੂੰ।
ਇਹੋ ਜਿਹੀਆਂ ਰਬੜਾਂ ਦੀਆਂ ਨੇ ਮੈਂ ਚਾਰ ਚਾਰ ਅਹ, ਗੇੜੇ ਲਾ ਦਿੰਦਾ ਸੀ ਪਹਿਲਾਂ। ਹੁਣ ਜਿਹੜਾ ਸਾਰਾ ਸਾਰੀ ਦਿਹਾੜੀ ਸੀ ਇੱਕ ਜੋੜੇ ਨਹੀਂ ਲੱਗਦਾ, ਤੇ ਜੋੜੇ ਚਮੜੇ ਖਤਮ ਹੋ ਗਏ,
ਹਾਂ
ਚੀਜ਼ਾਂ ਖਤਮ ਹੋ ਗਈਆਂ ਨਾ।
ਹਾਂ ਹਾਂ, ਖਤਮ ਹੋ ਗਈ। ਹੁਣ ਤਾਂ ਸੋਲਾਂ ਸਿਸਟਮ ਚੱਲ ਪਿਆ, ਫੈਂਸੀ ਸਿਸਟਮ ਚੱਲ ਪਿਆ।
ਇਹ ਫੈਂਸੀ ਮਾਰੂ ਆਪਾਂ ਨੂੰ।
ਇਹੀ ਮਾਰੂ, ਸਹੀ ਗੱਲ ਆ। ਅੰਕਲ, ਚਮੜੇ ਤੋਂ ਬਿਮਾਰੀ ਲੱਗਦੀ ਨੇ ਕਿ ਪਲਾਸਟਿਕ ਤੋਂ ਬਿਮਾਰੀ ਲੱਗਦੀ ਨਹੀਂ ਹੈ?
ਪਲਾਸਟਿਕ ਤੋਂ ਲੱਗਦੀ
ਚਮੜੇ ਤੋਂ ਬਿਮਾਰੀ ਲੱਗਦੀ ਨਹੀਂ ਸੀ ਨਾ?
ਉਹਨਾਂ ਨੂੰ ਕੋਈ ਬਿਮਾਰੀ ਪਲਾਸਟਿਕ ਚਮੜੇ ਤੋਂ ਲੱਗਦੀ ਵੀ ਨਹੀਂ ਸੀ। ਚਮੜੇ ਵਿੱਚ ਮੁੜਕਾ ਨਹੀਂ ਆਉਂਦਾ ਸੀ। ਜਿਹੜਾ ਤੇਰਾ ਮੁੜਕਾ ਸੀ, ਉਹ ਚਮੜਾ ਖਿੱਚਦਾ ਸੀ
ਅੱਛਾ ਅੱਛਾ। ਹਾਂ, ਚਮੜੇ 'ਚ ਮਤਲਬ ਮੁੜਕਾ ਆਉਂਦਾ ਨਹੀਂ ਸੀਗਾ, ਜੇ ਆਉਂਦਾ ਜਾਂ ਖਿੱਚ ਲੈਂਦਾ ਸੀ ਉਹਦਾ।
ਨਾ, ਉਹ ਚਮੜਾ ਜਿਹੜਾ ਖਿੱਚਦਾ ਸੀ। ਆਹ ਦੇਖ, ਆਪਾਂ ਕੰਮ ਕਰਦੇ ਸੀ, ਅੱਧਾ ਕਿਲੋ ਮਿੱਟੀ ਖਾਂਦੀ ਸੀ ਜਦੋਂ ਕੁੱਟਦੇ ਸੀ, ਖਾਂਦੇ ਸੀ।
ਖਾ- ਖਾਂਦੇ ਸੀ, ਖਾਂਦੇ ਸੀ, ਖਾਂਦੇ ਸੀ।
ਐਂ ਹੱਥ ਫੇਰ ਤਾਂ ਕਿਵੇਂ ਛੁੱਟ ਕੇ, ਜਦੋਂ ਫੁਲਕਾ ਮਾਰਿਆ ਉੱਠ ਕੇ ਪੈ ਗਿਆ, ਮਿੱਟੀ ਉੱਠ ਕੇ।
ਹੂੰ।
ਹਰੇਕ ਬੰਦਾ ਕਦੇ ਬਿਮਾਰ ਬੰਦਾ ਹੋਇਆ ਨਹੀਂ।
ਨਹੀਂ,
ਨਹੀਂ, ਹੁਣ ਸਾਰੇ ਐਸੀ ਚੱਲ ਪਏ, ਹਰੇਕ ਬਿਮਾਰ ਹੈ।
ਬਿਮਾਰ ਹੈ, ਬਿਮਾਰ ਆ। ਥੱਬਾ ਥੱਬਾ ਰੋਟੀਆਂ ਨਾਲ ਗੋਲੀਆਂ ਖਾ।
ਇਹਦਾ ਚਮੜਾ ਹੁਣ
ਅੱਛਾ,
ਅੱਜ ਕੱਲ੍ਹ ਤਾਂ ਕਲਯੁੱਗ ਦਾ ਚਮੜਾ ਹੈ।
ਠੀਕ ਹੈ।
ਕਿਉਂ ਜੀ? ਹੈਂ, ਨਾ ਗੱਲ ਸਹੀ ਹੈ ਹੈ ਹਾਂ। ਲੈ ਬਈ ਲੈ ਬਈ ਠੀਕ ਹੈ।
ਫਿੱਟ ਹੈ ਪੂਰਾ।
ਇੱਥੇ ਤੇ ਸੈੱਟ ਕਰੇ। ਅੱਛਾ, ਰਿਸ਼ਤੇਦਾਰ ਆ ਜਾਂਦਾ, ਕਦੇ ਨਹੀਂ ਫਿਕਰ ਸੀ ਵੀ ਦੁੱਧ ਕਿੱਥੋਂ ਲਈਏ। ਅਗਲਾ ਜ਼ਿਮੀਂਦਾਰ ਦੇ ਗੱਡੀ ਲੈ ਕੇ ਗਰੀਬ ਪਹੁੰਚ ਜਾਂਦਾ, ਉਹ ਪਾ ਦਿੰਦਾ, ਫਿਰ ਕਿਸੇ ਨੂੰ ਕੰਮ ਲੈ ਜਾਂਦਾ।
ਹੂੰ। ਹੂੰ।
ਲੈ ਵੀ ਦੇਖ ਲੈ, ਮੈਂ ਦੇਖ, ਪਤਾ ਲੱਗਦਾ।
ਪਾ ਕੇ ਦੇਖ ਉਸਤਾਦ।
ਥੋੜੀ ਜਿਹੀ ਹਾਂ, ਹੁਣ ਵੀ ਦੇਖ ਲੈ।
ਮਾੜਾ ਗੇੜਾ ਕੱਢ ਕੇ ਦੇਖ ਤੁਰ ਕੇ।
ਨਾ ਨਾ, ਜਿਵੇਂ ਮਰਜ਼ੀ ਪਾ ਲਵੇ, ਕਹਿ ਦੋ
ਲੋਟਾ ਕੰਮ ਮਾੜਾ ਜਿਹਾ ਤੁਰ ਕੇ ਦੇਖ ਲੰਬਾ ਜਿਹਾ।
ਮੈਂ ਜਿਵੇਂ ਮਰਜ਼ੀ ਤੁਰ ਲਵੇ।
ਕਿਵੇਂ ਲੋਟਾ ਕੰਮ?
ਹੁਣ ਤੇਰੇ।